ਉਹ ਤੇਨੜ ਗੁੰਨ ਕੀਤਾ ਤੇ ਗਵਾਚ ਜਾਂਦਾ ਮਤਲਬ ਕਿ ਨਹੀਂ ਰਾਸ਼ ਰਿਆ ਜਾਏਗਾ ਕੋਈ ਦੇਖ ਕੱਲ ਆਏ ਰਹਿਣਾ ਜੋ ਹੋ ਸਕਤ ਲੱਖਾਂ ਜੀ ਸੀਟੀਵੀ ਕੋਲੋਂ ਠੀਕ ਮੈਂ ਕਰ ਦਿੱਤੇ ਅੰਮ੍ਰਿਤ ਚੇਤੂ ਗੁਰੂ ਰਾਮ ਦਾਸ গালি আছ Sağlam ne ediyorsun? Hadi sen, hadi hadi कर हैं और नतमस्तक होने की अरदस कर आए हैं क्योंकि इस चोन परमात्मा ने ड्यूटी लाई है कांग्रेस पार्टी के उम्मीदवार वजो और अज उस घरों आशीर्वाद लैके जी चोन मुहिम है वन शुरू करनी ਕਾਫੀ ਮਾਹੌਲ ਪਕਿਆ ਪਿਆ ਵਿਰੋਧੀ ਧਰ ਕਹਿੰਦੇ ਕਿ ਉਦਰੀ ਜੀ ਤੋਂ ਲੈਨੇ ਤੱਕ ਕੀਤਾ ਹੀ ਕੁਛ ਨਹੀਂ ਮੇਰਾ ਖਿਆਲ ਇਸ ਘਰ ਦੇ ਅੱਗੇ ਖਲੋ ਕੇ ਮੈਂ ਇਹ ਗੱਲਾਂ ਨਹੀਂ ਕਰਨਾ ਚਾਹੁੰਦਾ ਇਹ ਕਿਸੇ ਵੇਲੇ ਹੁਣ ਅਸੀਂ ਆਪਾਂ 40 50 ਦੇਣੇ ਹੀ ਗੱਲਾਂ ਕਰਨੀਆਂ ਨੇ ਤੇ ਜੋ ਕੀਤਾ ਆ ਤਤਖ ਨੂੰ ਪ੍ਰਮਾਣ ਦੀ ਲੋੜ ਨਹੀਂ ਹਿੰਦੀ ਮੇਰਾ ਖਿਆਲ ਆ ਇਸ ਘਰ ਦੇ ਅੱਗੇ ਖਲੋ ਕੇ ਨਾ ਤੇ ਮੈਂ ਝੂਠ ਮਾਰੂੰਗਾ ਤੇ ਮੇਰਾ ਖਿਆਲ ਉਹਨਾਂ ਨੂੰ ਵੀ ਸੱਚ ਤੇ ਪੈਰਾ ਦੇਣਾ ਚਾਹੀਦਾ ਕਿਉਂਕਿ ਸਾਨੂੰ ਸਾਰਿਆਂ ਨੂੰ ਨਾ ਖਾਸ ਕਰ ਅੰਮ੍ਰਿਤਸਰ ਨਗਰੀ ਦੇ ਜਿੰਨੇ ਵੀ ਲੋਕ ਚਾਹੇ ਕੋਈ ਇਲੈਕਸ਼ਨ ਲੜਦਾ ਆ ਜਿੱਤਦਾ ਹਾਰਦਾ ਕੁਝ ਵੀ ਜਿਹੜਾ ਚੱਲਦਾ ਹੈ ਉਹਨੂੰ ਸਾਰੇ ਲੋਕ ਫੋਲੋ ਕਰਦੇ ਤੁਸੀਂ ਪਾਰਟੀਆਂ ਦੇ ਵੱਡੇ ਲੀਡਰ ਜੇ ਸਰਮੌਰ ਲੀਡਰ ਜੇ ਕਿ ਤੁਸੀਂ ਲੋਕ ਝੂਠ ਮਾਰੋਗੇ ਤੇ ਗਾ ਬੱਚਿਆਂ ਨੂੰ ਆਪਾਂ ਕੀ ਦੇ ਕੇ ਜਾਵਾਂਗੇ ਸੋ ਅਸੀਂ ਕਹਿੰਦੇ ਆ ਸਾਰਥਿਕ ਰਾਜਨੀਤੀ ਹੋਣੀ ਚਾਹੀਦੀ ਐ ਇਸ ਧਰਤੀ ਦੇ ਜਿਹੜਾ ਜਿਹੜਾ ਇਹ ਸੰਦੇਸ਼ ਹੈ ਇਸ ਗੁਰੂ ਘਰ ਦਾ ਨਿਉ ਕਿ ਹੁਣ ਪੌੜੀਆਂ ਉੱਤਰ ਕੇ ਅਸੀਂ ਥੱਲੇ ਜਾਣਾ ਹੈ ਸਤ ਮੀਆ ਮੀਰ ਜੀ ਨੇ ਨਹੀਂ ਰੱਖੀ ਐ ਔਰ ਵਿਸ਼ਾਲ ਸਰੋਵਰ ਹੈ ਔਰ ਇਥੇ ਬਾਣੀ ਦਾ ਪ੍ਰਵਾਹ ਜਿੱਦਾਂ ਔਰ ਚਾਰ ਦਰਵਾਜ਼ੇ ਨੇ ਇਹਦਾ ਇੱਕ ਸੰਦੇਸ਼ ਹੈ ਮੈਂ ਕਹੂੰਗਾ ਸਾਰਿਆਂ ਨੂੰ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਥਿਕ ਰਾਜਨੀਤੀ ਕਰੀਏ ਔਰ ਲੋਕਾਂ ਨੇ ਜਿਹੜਾ ਮਤਦਾਨ ਕਰਨਾ ਹੈ ਲੋਕਾਂ ਤੇ ਡਿਪੈਂਡ ਹੈ ਆਪਣੇ ਅੱਛੇ-ਅੱਛੇ ਕੰਮ ਤੁਸੀਂ ਵੀ ਦੱਸੋ ਅਸੀਂ ਲੋਕ ਵੀ ਦੱਸਾ ਗਿਆ ਸੀ ਕਿਵੇਂ ਅੱਛਾ ਕਰਨਾ ਤੁਸੀਂ ਕਿਵੇਂ ਅੱਛਾ ਕਰਨਾ ਮੇਰਾ ਤਾਂ ਕੀ ਲਿਆ ਇਹ ਰਾਜਨੀਤੀ ਜਿਹੜੀ ਆ ਕਿ ਅਸੀਂ ਬਾਕੀ ਰਾਜਨੀਤਿਕ ਬੰਦਿਆਂ ਨੂੰ ਵੀ ਕੋਸ਼ਿਸ਼ ਕਰਾਂਗੇ ਤੋਂ ਸੇਧ ਲੈਣਾ ਸਰ ਦੇ ਲੀਡਰਾਂ ਦੇ ਜੀ ਲੱਗਦਾ ਪੀਜੀ ਵੀ ਚੰਗਾ ਮਰ ਚਲਾ ਇਹ ਪਰਮਾਤਮਾ ਦਾ ਕੋ ਬਲੀ ਬੀ ਅੰਤ ਨਹੀਂ ਔਰ ਇਹਨਾਂ ਦੇ ਜਿਹੜੇ ਇਸ ਘਰ ਤੋਂ ਕੋਈ ਕਮੀ ਪੇਸ਼ੀ ਕਦੀ ਨਹੀਂ ਔਰ ਮੈਂ ਤੇ ਸ਼ੁਕਰਾਨਾ ਦੇ ਕੋਟਣ-ਕੋਟ ਜਿੰਨਾ ਵੀ ਕਰ ਸਕੀ ਉਹਨਾਂ ਹੀ ਕਰਤਾ ਠੀਕ ਹੈ ਜੀ ਧੰਨਵਾਦ ਜਿਵੇਂ ਤੁਸੀਂ ਦੇਖਿਆ ਕਿ ਜੀਸਸ ਜੀ ਦਾ ਅੱਗੇ